ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਸ਼ਾਮ ਦਾ ਵੇਲਾ ਜੀ, ਮੈਂ ਆਇਆ ਜੀ ਇੱਧਰ ਕੱਖ ਪੱਟਣ ਜੀ। ਬਾਗਲ ਚ ਉਹ ਸੀ ਮੇਰੇ ਦਾਦੀ ਜੀ, ਧਾਰ ਚੋਣ ਆਏ ਨੇ। ਮੈਂ ਇਸ ਵੇਲੇ ਗਾਂ ਨੂੰ ਕੱਖ ਵੱਢ ਕੇ ਪਾ ਦਿੰਦਾ ਹੁੰਦਾ ਜੀ। ਪੜ੍ਹਾਈ ਦੇ ਨਾਲ ਨਾਲ ਜੀ ਘਰ ਦੇ ਕੰਮ ਵੀ ਬਹੁਤ ਜ਼ਰੂਰੀ ਹੁੰਦੇ ਨੇ ਜੀ। ਬੰਦਾ ਘਰ ਦਾ ਕੰਮ ਕਰੂ ਤਾਂ ਹੀ ਜੀ ਅੱਗੇ ਵਧੂਗਾ, ਆ ਤਾਂ ਫਿਰ ਪੜ੍ਹਾਈ ਪੱਲੇ ਰਹਿ ਜੂ, ਫੇਰ ਵੀ ਪੜ੍ਹ।
ਚੱਲ, ਚੱਲ ਇੱਧਰ, ਇੱਧਰ ਹੋ ਜਾ, ਦੇਖ ਤਾਂ ਸਹੀ। ਹੁਣ ਇਹ ਜੀ ਵੱਛੀ ਨੂੰ ਥੋੜਾ ਥੋੜਾ ਜਿਹਾ ਇੱਕ ਵਾਰ ਮੂੰਹ ਲਵਾ ਦਾਂਗੇ, ਉਦੋਂ ਬਾਅਦ ਅਸੀਂ ਇਹਨੂੰ ਪਹਿਲਾਂ ਚੋ ਲਾਂਗੇ, ਫਿਰ ਬਾਅਦ ਵਿੱਚ ਛੱਡਾਂਗੇ ਜੀ। ਦੇਖੋ, ਖੁਰਾਕ ਨਾਲ ਹੀ ਇਹ ਦੁੱਧ ਦਿੰਦੀ ਹੈ, ਹਨਾ? ਤੇ ਫਿਰ ਜੇ ਕੁਛ ਪਾਵਾਂਗੇ ਜੀ, ਫਿਰ ਇਹ ਦੁੱਧ ਕਿੱਥੋਂ ਦੇਊਗੀ? ਦੁੱਧ ਵੀ ਇਹਦੇ ਥੱਲੇ 15-16 ਕਿਲੋ ਹੈਗਾ। ਦੇਖੋ ਜੀ, ਇਹ ਇੱਕ ਟਾਈਮ ਦਾ ਦੁੱਧ ਅਸੀਂ ਸ਼ਾਮ ਨੂੰ ਰੱਖ ਲੈਂਦੇ ਆ ਤੇ ਸਵੇਰੇ ਅਸੀਂ ਜੀ ਡੇਅਰੀ 'ਚ ਪਾ ਦਿੰਦੇ ਆ। ਕਿਉਂ ਚੱਲ ਕਬੀਲਦਾਰੀ ਤੁਰੀ ਜਾਂਦੀ ਆ, ਵੱਟ ਚੱਲੀ। ਧਾਰ ਚੋ ਲਈ ਹੈ ਜੀ, ਹੁਣ ਜਵਾਕ ਵੱਛੀ ਨੂੰ ਦੁੱਧ ਪਿਆਉਂਦੇ ਆ ਵੀ। ਚੱਲ ਵਿਚਾਰੀ ਇਹ ਕਿਹੜਾ ਬੋਲਦਾ ਨਾ ਵੀ ਦੱਸੂਗੀ, ਆਪਾਂ ਨੇ ਆਪ ਹੀ ਇਹਨਾਂ ਦਾ ਢਿੱਡ ਭਰਨਾ ਹੁੰਦਾ ਹੈ, ਜੋ ਆਪਾਂ ਸੰਭਾਲ ਕਰਨੀ ਹੈ, ਆਪਾਂ ਨੂੰ ਹੀ ਪਤਾ ਹੈ ਜੀ। ਹੁਣ ਆਪ ਜੀ ਤੁਸੀਂ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਿਓ।
ਪੜ੍ਹਾਈ ਦੇ ਨਾਲ ਨਾਲ ਜੀ ਘਰ ਦੇ ਕੰਮ ਵੀ ਬਹੁਤ ਜ਼ਰੂਰੀ ਹੁੰਦੇ ਨੇ ਜੀ। ਬੰਦਾ ਘਰ ਦਾ ਕੰਮ ਕਰੂ ਤਾਂ ਹੀ ਜੀ ਅੱਗੇ ਵਧੂਗਾ।
ਸਤਿ ਸ੍ਰੀ ਅਕਾਲ ਬਾਬਾ। ਹਾਂ, ਹੋਰ ਬਾਬਾ ਜੀ, ਪਰਿਵਾਰ ਠੀਕ ਹੈ?
ਬਹੁਤ ਵਧੀਆ ਭਾਈ, ਤੁਸੀਂ ਦੱਸੋ?
ਹਾਂ, ਠੀਕ ਠਾਕ। ਠੀਕ ਠਾਕ। ਹਾਂ, ਚਾਹ ਪਾਣੀ ਦੀ ਸੇਵਾ।
ਹਾਂਜੀ, ਮੈਂ ਪਾਸਤਾ ਲੈ ਰਿਹਾ।
ਹਾਂਜੀ।
ਇਹ ਪਾਸਤਾ ਲੈ ਰਿਹਾ ਹੈ। ਦੇਖੋ ਜੀ, ਮੈਂ ਹੁਣ ਮੇਰੇ ਬੇਟੇ ਪੋਤੇ ਨੂੰ ਪਾਸਤਾ ਦਵਾ ਰਹੀ ਹਾਂ। ਤੇ ਭਾਈ ਇਹ ਗਲੀ ਵਿੱਚ ਦੀ ਰੋਜ਼ਾਨਾ ਲੰਘਦਾ ਹੈ ਤੇ ਕਹਿੰਦਾ ਵੀ ਤੁਸੀਂ ਮਾਤਾ ਕੁਛ ਲੈਣਾ ਹੈਗਾ? ਮੈਂ ਕਿਹਾ ਵੀ ਮੈਂ ਪੋਤੇ ਨੂੰ ਪਾਸਤਾ ਖਵਾਉਣਾ ਹੈਗਾ। ਦੇਖੋ ਜੀ, ਇਸ ਕੋਲ ਸਾਰੀ ਆਈਟਮ ਬਹੁਤ ਵਧੀਆ ਹੁੰਦੀ ਹੈ ਜੀ। ਤੁਸੀਂ ਕਿਰਪਾ ਕਰਕੇ ਇਹ ਭਾਈ ਤੋਂ ਹਰੇਕ ਚੀਜ਼ ਖਾਣਾ ਜ਼ਰੂਰ ਲਿਆ ਕਰੋ।
ਤੁਹਾਡੇ ਪਿੰਡ ਚੋਂ ਲੰਘਦੇ ਕਰਦੇ ਹੁੰਦੇ ਆ ਜੀ।
ਹਾਂਜੀ, ਸਾਰੇ ਲਵੇ ਇਹੀ ਹੈ ਜੀ ਵੀ ਇਹ ਹਰ ਇੱਕ ਚੀਜ਼ 'ਚ ਕੋਈ ਮਿਲਾਵਟ ਨਹੀਂ, ਕੁਛ ਨਹੀਂ, ਸਭ ਚੀਜ਼ ਅੱਛੀ ਤੋਂ ਅੱਛੀ ਲੈ ਕੇ ਆਉਂਦਾ ਹੈ।
ਯੂਪੀ ਸੇ ਆਂਦਾ ਭਾਈ।
ਯੂਪੀ ਸੇ ਆਂਦਾ ਹੈ।
ਪੇਠਾ ਮਿਠਾਈ ਵੀ ਹੈ।
ਅੱਛਾ।
ਵਧੀਆ ਵਧੀਆ ਬਿਸਕੁਟ ਵੀ ਹੈ। ਅੱਛਾ। ਰੀਜਨਲ ਬਿਸਕੁਟ ਹੈ, ਡਿੱਬੇ ਵਾਲੇ ਬਿਸਕੁਟ ਹੈ ਜੀ।
ਸਭ ਅੱਛਾ ਜੀ, ਠੀਕ ਹੈ। ਕਿੱਥੋਂ, ਯੂਪੀ ਸੇ ਲੈ ਆਤੇ ਹੋ?
हाँ जी, हाँ।
ਅੱਛਾ, ਅੱਛਾ।